ਕਰੀਏ ਜਿੱਥੇ ਆਪਣੇ 5-10 ਬੰਦੇ ਆ, ਫਿਰ ਜਦੋਂ ਇੱਕ ਬੰਦੇ ਦੋ ਗੱਲਾਂ ਕਰਦੇ ਆ, ਫਿਰ ਬਾਕੀ ਸੁਣ ਕੇ ਵੀ ਉੱਥੇ ਆ ਜਾਂਦੇ ਆ। ਤੇ ਇੱਕ ਆਪਣਾ ਗਰੁੱਪ ਰੱਖ ਲਓ ਬਸ 5-10 ਦਾ, ਜਿੰਨੇ ਕੁ ਬਹੁਤੇ ਭਰੋਸੇ ਦੇ ਬੰਦੇ ਆ ਤੇ ਗੱਲਬਾਤ ਵੀ ਕਰ ਸਕਦੇ ਆ। ਕਿਉਂਕਿ ਆਪਾਂ ਨਾ, ਮੈਂ ਹੁਣ ਮੇਰੇ ਮਾਈਂਡ 'ਚ ਹੈ, ਜਿਵੇਂ ਆਪਾਂ ਉੱਥੇ ਹਿੰਦੂ ਦੀਆਂ ਕਾਲਾਂ ਲਵਾਈਆਂ ਸੀ, ਇੱਦਾਂ ਆਪਾਂ ਇੱਕ ਲਾਈਵ ਟਾਕ ਸ਼ੋਅ ਕਰਨਾ ਵੀ ਦੇਖੋ ਅਸੀਂ ਪਹਿਲੀ ਗੱਲ ਤਾਂ ਚਾਹੁੰਦੇ ਹਾਂ ਅਸੀਂ ਵੱਧ ਤੋਂ ਵੱਧ ਕਾਲਾਂ ਲੋਕੀ ਪੰਜਾਬ ਤੋਂ ਕਰੋ, ਪਰ ਇੱਧਰ ਉੱਧਰੋਂ ਵੀ ਕਈ ਵਾਰੀ ਕਿਸੇ ਦਾ ਜਿਹੜੀ ਫੈਮਿਲੀ ਆ ਉਹ ਪੰਜਾਬ 'ਚ ਹੁੰਦੀ ਆ, ਉਹ ਇੱਧਰ ਹੁੰਦੇ ਨੇ। ਸਪੈਸ਼ਲੀ ਉਹ ਲੋਕ ਕਾਲਾਂ ਕਰੋ ਜਿਹੜੇ ਕਾਂਗਰਸ ਪਾਰਟੀ ਬਾਦਲ ਦਲ ਨਾਲ ਲੱਗੇ ਹੋਏ ਨੇ, ਹਿੰਦੂ ਵੀਰ ਨੇ। ਸੋ ਉਹਨਾਂ ਦਾ ਉਹ ਕੀ ਚਾਹੁੰਦੇ ਨੇ, ਉਹ ਕੀ ਕਹਿ ਰਹੇ ਨੇ। ਸੋ ਉੱਥੇ ਆਪਾਂ ਇੱਦਾਂ ਦੀਆਂ ਕਾਲਾਂ ਲਵਾਉਣੀਆਂ, ਐਵੇਂ ਬੰਦਾ ਬੋਲੇ ਹਾਂਜੀ ਭਾਜੀ ਵੀ ਮੈਂ ਜਿੱਦਾਂ ਕੋਈ ਪੰਜਾਬ ਤੋਂ ਵੀ ਕਹਿ ਸਕਦਾ, ਕੋਈ ਇੱਧਰੋਂ ਵੀ ਕਹਿ ਸਕਦਾ, ਅਸੀਂ ਜੀ 25-30 ਸਾਲ ਤੋਂ ਜੀ ਅਕਾਲੀ ਦਲ ਨਾਲ ਲੱਗੇ ਹੋਏ ਹਾਂ, ਸਾਨੂੰ ਪਤਾ ਹੈ ਬਾਦਲ ਪਰਿਵਾਰ ਜਿਹੜਾ ਇੱਦਾਂ, ਪਰ ਫਿਰ ਵੀ ਅਸੀਂ ਅਕਾਲੀ ਦਲ ਛੱਡ ਨਹੀਂ ਸਕਦੇ ਜੀ। ਸੋ ਸਾਡਾ ਚਾਚਾ ਵੀ ਜੀ 25 ਸਾਲ ਤੋਂ ਪਿੰਡ ਦਾ ਸਰਪੰਚ ਆ ਰਿਹਾ, ਅਸੀਂ ਠੋਕ ਕੇ ਸਪੋਰਟ ਕਰਦੇ ਹਾਂ। ਇੱਦਾਂ ਦੀਆਂ ਕਾਲਾਂ ਐਵੇਂ ਕੋਈ ਆਵੇ ਜੀ ਪੋਲੀਟੀਕਲੀ ਦੇਖੋ ਜੀ, ਸਹੀ ਤਾਂ ਇੱਥੇ ਕੋਈ ਵੀ ਨਹੀਂ ਹੈਗਾ।
ਅਸੀਂ ਲੈਣੀ ਆ ਤੇ ਅਸੀਂ ਬਾਦਲ ਟੰਗਣੇ ਆ। ਟੰਗਣੇ ਕਿੱਦਾਂ? ਕੈਪਟਨ ਦਾ ਜੰਤਰੀ ਮੰਤਰੀ ਆਊਗਾ ਆਪ ਕੇ ਕੀ, ਉਹ ਫਿਰ ਰੱਸਾ ਲਿਆਊਗਾ ਤੇ ਸੁਖਬੀਰ ਬਾਦਲ ਨੂੰ ਟਾਹਲੀ ਨਾਲ ਟੰਗ ਦੂ, ਵੱਡੇ ਬਾਦਲ ਨੂੰ ਕਿੱਕਰ ਨਾਲ ਟੰਗ ਦੂ। ਐਦਾਂ ਦੇ ਸੁਪਨੇ ਜੇ ਪੈਦਾ ਕਰ ਦਿੱਤੇ। ਸੁਣਾਉਣ ਤੋਂ ਪਹਿਲਾਂ ਆਪਾਂ ਦੂਜੀਆਂ ਕੰਮ ਦੀਆਂ ਸੁਣਾਉਣਾ, ਠੀਕ ਹੈ, ਥੋੜਾ ਜਿਹਾ ਆਪਾਂ ਇੰਟਰਸਟ ਵੀ ਬਣਾਉਣਾ। ਸੋ ਸਾਨੂੰ ਇੱਥੇ ਬੜੇ ਲੋਕ ਕਾਲ ਕਰਦੇ ਆ।
ਆਪਣੇ ਕਾਲਰ ਐਨ ਪ੍ਰੋਫੈਸ਼ਨਲ ਕਾਲਰ ਹੋਣ ਜਿਹੜੇ ਠੋਕ ਕੇ ਗੱਲਾਂ ਕਰਨ। ਸੋ ਉਹਦੇ ਨਾਲ ਆਪਣਾ ਨੂੰ ਅਸਰ ਬਹੁਤ ਪੈਣਾ ਜਿਹੜਾ ਸਿਸਟਮ ਦੇ ਉੱਪਰ, ਤੇ ਇਹਨਾਂ ਨੂੰ ਸਾਲਿਆਂ ਨੂੰ ਹਿਲਾ ਕੇ ਰੱਖ ਦੇਣਾ ਜਿਹੜੇ ਉਲਟ ਵਾਲੇ ਕੰਮ ਆ।
ਇਹ ਬਾਦਲਾਂ ਦੇ ਖਿਲਾਫ ਰੌਲਾ ਰੂਲਾ ਪਾ ਕੇ ਤੇ ਆਪਣੇ ਆਪ ਨੂੰ ਵੱਡੇ ਸਿੱਖ ਬਣੇ ਹੋਏ ਆ ਨਾ, ਇਹ ਸਾਰੇ ਦੇ ਸਾਰੇ ਗੰਦੇ ਆਂਡੇ ਆ, ਇਹਨਾਂ ਵਿੱਚ ਕੋਈ ਫਰਕ ਨਹੀਂ, ਨੇਕੀ ਔਰ ਦੂਜੇ ਤੀਜੇ ਸਭ ਯਾਰ ਆ ਇੱਕ ਦੂਜੇ ਦੇ। ਹੁਣ
ਉਲਟ ਹੈ। ਟੌਹੜਾ ਵੀ, ਤਲਵੰਡੀ ਵੀ ਤੇ ਬਾਦਲ ਵੀ, ਇਹਨਾਂ ਤਿੰਨਾਂ ਚੋਂ ਦੱਸੋ ਕਿਹੜਾ ਚੱਲਦਾ ਹੁਕਮਨਾਮੇ ਤੇ? ਬੈਠ ਕੇ ਵਿਚਾਰ ਕਰੋ ਗੁਰੂ ਕੀ ਸੰਗਤ। ਇਹ ਨਹੀਂ ਕਿ ਮੇਰੇ ਕੋਲ ਸੁਣ ਕੇ ਕੰਨਾਂ ਤੇ ਹੱਥ ਕਰੋ, ਤੁਸੀਂ ਵੀ ਪੁੱਛੋ ਉਹਨਾਂ ਨੂੰ, ਰੈਗੂਲੇਸ਼ਨ ਦਿਓ, ਚਾਹੇ ਖਬਰਾਂ ਵਿੱਚ ਦਿਓ, ਉਹਨਾਂ ਨੂੰ ਪ੍ਰਸ਼ਨ ਕਰੋ ਕਿ ਗੱਲ ਕਰੋ ਕਿ ਹੁਕਮਨਾਮੇ ਉਲਟ ਚੱਲਦੇ ਆ, ਤੇ ਹੁਕਮਨਾਮੇ ਤੋਂ ਉਲਟ ਚੱਲਦੇ ਤੇ ਬੁਲਾਵਾ ਲਿਖ ਕੇ ਦਿਓ ਗੁਰੂ ਗ੍ਰੰਥ ਸਾਹਿਬ ਨੂੰ, ਕਿਸੇ ਸਿੱਖ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਅਕਾਲ ਤਖਤ ਸਾਹਿਬ ਨੂੰ ਨਹੀਂ ਮੰਨਦੇ। ਹੁਕਮਨਾਮਾ ਕਿ ਬਾਈਕਾਟ ਕਰੋ। ਹੁਣ ਬਾਈਕਾਟ ਉਹਨਾਂ ਨੂੰ ਤੁਸੀਂ ਵੇਖ ਲਓ, ਮੈਂ ਬੇਨਤੀਆਂ ਕਰਦਾ ਦੋ ਤਿੰਨ ਦਿਨਾਂ ਦਾ ਮੈਨੂੰ ਪਤਾ ਹੈ। ਬਾਦਲ ਨੇ ਤਾਂ ਬਾਈਕਾਟ ਕੀਤਾ, ਲਾਲਾ ਜਗਤ ਨਾਰਾਇਣ ਦੇ ਪੋਤਰੇ ਦੇ ਵਿਆਹ ਤੇ ਜਾ ਕੇ ਸਿਰੋਪਾਉ ਲਿਆਇਆ ਤੇ ਲਾਲਾ ਜਗਤ ਨਾਰਾਇਣ ਕੌਮ ਦੀਆਂ ਜੜ੍ਹਾਂ 'ਚ ਤੇਲ ਪਾ ਕੇ ਤੇ ਆਰੇ ਨਾਲ ਵੱਢ ਰਿਹਾ ਹੈ। ਤੇ ਜਦੋਂ ਲਿਖਿਆ ਇਹਨਾਂ ਨਾਲ ਬਾਈਕਾਟ ਕਰਨਾ ਤੇ ਕਿਉਂ ਨਹੀਂ ਕੀਤਾ, ਕਿਉਂ ਨਹੀਂ ਗਿਆ ਉੱਥੇ ਦੀਵਾਨ ਤੇ? ਮੈਂ ਪੁੱਛਿਆ ਸੀ ਬਾਦਲ ਨੂੰ ਜਦੋਂ ਮੇਰੀ ਮੀਟਿੰਗ ਹੋਈ ਹੈ 1.5 ਘੰਟਾ ਅੱਜ ਤੋਂ 5ਵੇਂ ਦਿਨ ਲੁਧਿਆਣੇ ਹੋਈ ਸੀ ਜੀ, ਮੈਂ ਪੁੱਛਿਆ ਬਾਦਲ ਸਾਹਿਬ ਕਿਉਂ ਗਿਆ ਉੱਥੇ? ਕਹਿੰਦਾ ਨਹੀਂ ਸਾਨੂੰ ਜਾਣਾ ਪੈਂਦਾ, ਤੇ ਮੈਂ ਜਾਣਾ ਪੈਂਦਾ ਤੇ ਬੁਲਾਵਾ ਲਿਖ ਦਿਓ। ਤੇ ਤੁਸੀਂ ਕਹਿੰਦੇ ਵੀ ਸਾਨੂੰ ਜਾਣਾ ਪੈਂਦਾ, ਜਾਣਾ ਪੈਂਦਾ ਤੇ ਬੁਲਾਵਾ ਲਿਖ ਦਿਓ, ਅਸੀਂ ਤੈਨੂੰ ਕਹਿੰਦੇ ਸਾਡੇ ਵੱਲ ਹੀ ਰਹੋ। ਅੱਜ ਤੱਕ ਕਹਿੰਦਾ ਗੁਰੂ ਤੋਂ ਬੇਮੁਖ ਹੈ ਤੇ ਬੇਮੁਖ ਦਾ ਸਬੂਤ ਦੇ, ਲਿਖ ਕੇ ਦਿਓ ਕਿ ਅਸੀਂ ਬੇਮੁਖ ਹਾਂ। ਇਹ ਕੀ ਮਤਲਬ ਕਿ ਜਿਹੜੀ ਕੌਮ ਆ ਉਹ ਤਾਂ ਮਰਦੀ ਫਿਰੇ, ਇਸ ਹੁਕਮਨਾਮੇ ਨੂੰ ਪਾਲਣਾ ਕਰਦੀ ਸ਼ਹੀਦ ਹੁੰਦੀ ਫਿਰੇ, ਤੇ ਤੁਸੀਂ ਕੁਰਸੀਆਂ ਨਾਲ ਚਮੜੇ ਤੇ ਜਾ ਕੇ ਸਿਰੇ ਪਾ ਲਓ, ਕਿੱਧਰ ਦੇ ਸਿੱਖ ਆ ਤੁਸੀਂ?
ਤੇ ਹੁਣ ਤਾਂ ਸ਼ੱਕ ਨਹੀਂ ਰਹਿ ਗਈ। ਹੁਣ ਤਾਂ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਸੀਨੀਅਰ ਲੀਡਰ, ਤੁਹਾਡਾ ਸਭ ਤੋਂ ਵੱਡਾ ਬਾਦਲ ਹੈ, ਉਹਦੀ ਲੜਕੀ ਦਾ ਰਿਸ਼ਤਾ ਕਿੱਥੇ ਹੋਇਆ ਭਲਾ? ਕੈਰੋਂ ਪਰਿਵਾਰ ਨੂੰ ਵਿਆਹੀ ਨਹੀਂ। ਇਹ ਨਹੀਂ ਮੈਂ ਕਹਿੰਦਾ ਕਾਂਗਰਸੀ ਦੇ ਘਰੇ ਕੋਈ ਸਿੱਖ ਵਿਆਹ ਦੇਣਾ, ਪਰ ਮੇਰਾ ਕਹਿਣ ਦਾ ਮਤਲਬ ਵਿਆਹੀ ਕਿਹੜੇ ਕਾਂਗਰਸੀ ਦੇ ਹੈ? ਜਿਹੜੇ ਕਾਂਗਰਸੀ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਸੱਚਖੰਡ ਵਾਸੀ ਜਥੇਦਾਰ ਮੋਹਨ ਸਿੰਘ ਜੀ ਤੁਰ ਨੂੰ ਕੇਵਲ ਕੱਲਾ ਕਛਹਿਰਾ ਤੇੜ, ਬਾਕੀ ਕੱਪੜੇ ਲੁਹਾ ਕੇ ਬਰਫ਼ ਤੇ ਨੰਗਿਆ ਪਾਇਆ ਹੋਵੇ, ਇਹਨਾਂ ਨੂੰ 57,000 ਨੂੰ ਜੇਲ੍ਹ 'ਚ ਬੰਦ ਕੀਤਾ ਹੋਵੇ, ਉਹਦੇ ਪਰਿਵਾਰ ਨੂੰ ਕੁੜੀ ਦੇ ਕੇ ਵੀ ਅਕਾਲੀ। ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਲੀਡਰਾਂ ਵਿੱਚੋਂ ਲੀਡਰ ਆਪਣੀ ਲੜਕੀ ਕਾਂਗਰਸੀਆਂ ਦੇ ਮੁੰਡੇ ਨਾਲ ਵਿਆਹ ਦੇਣ ਤੇ ਤਾਂ ਵੀ ਅਕਾਲੀ ਰਹਿੰਦੇ ਆ। ਉਹ ਪਰਸੋਂ ਚੌਥੇ ਵਿਆਹ ਹੋਣਾ ਬਾਦਲ ਦੀ ਲੜਕੀ ਦਾ, ਕੈਰੋਂ ਦੇ ਮੁੰਡੇ ਨਾਲ ਵਿਆਹਣੀ ਆ। ਤੇ ਕੈਰੋਂ ਪਰਿਵਾਰ ਉਹ ਹੈ ਜਿਸ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਜਥੇਦਾਰ ਮੋਹਨ ਸਿੰਘ ਤੁਰ ਨੂੰ ਬਰਫ਼ ਤੇ ਪਾਇਆ ਚ ਲੰਮਿਆ। ਜਿਸ ਪਰਿਵਾਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਰਹਿ ਚੁੱਕੇ ਪ੍ਰਧਾਨ ਦੇ ਘਰ ਦੀ ਕੁਰਕੀ ਕੀਤੀ ਹੋਵੇ, ਇੱਟਾਂ ਵੇਚੀਆਂ ਹੋਣ, ਜਾਇਦਾਦ ਕੁਰਕ ਕਰ ਦਿੱਤੀ ਹੋਵੇ, ਛੱਤ ਦੀਆਂ ਕੜੀਆਂ ਵੀ ਉਤਾਰ ਕੇ ਸਾੜ ਦਿੱਤੀਆਂ ਹੋਣ, ਇਹ ਵੀ ਉਮਰ ਦੇ ਬੱਚੇ ਤੱਕ ਇੰਦਰਜੀਤ ਸਿੰਘ ਵਰਗਿਆਂ ਨੂੰ ਵੱਢ ਕੇ ਖੂਹ 'ਚ ਸੁੱਟਿਆ ਹੋਵੇ, ਤੇ ਜਿਸ ਪਰਿਵਾਰ ਨੇ ਕਿਹਾ ਹੋਵੇ ਕਿ ਪੰਜਾਬੀ ਸੂਬਾ ਨਹੀਂ ਬਣਨ ਦੇਣਾ, ਸਿੱਖ ਬੋਲੀ ਤੇ ਪਾਬੰਦੀ ਲਾਵਾਂਗਾ, ਤੇ ਮੁੱਖ ਮੰਤਰੀ ਦੇ ਅਹੁਦੇ ਤੇ ਹੁੰਦਿਆਂ ਫੜ ਕੇ ਸਿੱਖਾਂ ਨੂੰ ਅੰਦਰ ਸੁੱਟਾਂਗਾ, ਉਸ ਪਰਿਵਾਰ ਦੇ ਪੋਤਰੇ ਨੂੰ, ਪ੍ਰਤਾਪ ਸਿੰਘ ਕੈਰੋਂ ਦੇ ਪੋਤਰੇ ਨੂੰ ਬਾਦਲ ਦੀ ਲੜਕੀ ਦਾ ਰਿਸ਼ਤਾ ਹੋਇਆ, 4 ਤਰੀਕ ਨੂੰ ਵਿਆਹ ਹੈ। ਹੁਣ ਉਹ ਵੀ ਮੁੱਖ ਮੰਤਰੀ ਕਾਂਗਰਸੀਆਂ ਦਾ ਸੀ।